ਜਿਹੜੀ ਕਿ ਦੁਨੀਆ ਵਿੱਚ ਗੂੰਜ ਰਹੀ ਹੈ। ਅਸੀਂ ਇਸ ਆਵਾਜ਼ ਨੂੰ welcome ਕਰਦੇ ਹਾਂ ਔਰ ਇਹ ਨੇ ਰੌਕੀ ਮਿੱਤਲ ਸਾਹਿਬ। ਔਰ ਅੱਜ ਦੇ ਪ੍ਰੋਗਰਾਮ ਵਿੱਚ ਗੱਲਬਾਤ ਮੈਂ ਪੰਜਾਬੀ ਚ ਕਰਾਂਗਾ, ਉਹ ਮੈਨੂੰ ਲੱਗਦਾ ਕਿ ਮੇਰਾ ਸਾਥ ਦੇਣਗੇ ਪੰਜਾਬੀ ਭਾਸ਼ਾ ਵਿੱਚ ਹੀ। ਔਰ ਕਈ ਵਾਰੀ ਕੁਝ ਲੋਕ ਮਹਿਸੂਸ ਕਰਦੇ ਸੀ ਕਿ ਰੌਕੀ ਜੀ ਜਿਹੜੀ ਮਦਰ ਲੈਂਗੁਏਜ ਹੈ ਹਿੰਦੀ ਹੈ, ਉਹਨਾਂ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਗੀਤ ਗਾਉਣੇ ਬੜੇ ਮੁਸ਼ਕਲ ਹੋਣੇ ਆ, ਪਰ ਸਾਬਤ ਕੀਤਾ ਆ ਮਿੱਤਲ ਸਾਹਿਬ ਨੇ, ਕਮਾਲ ਕਰ ਦਿੱਤੀ ਆ ਇਸ ਜਾਦੂ ਭਰੀ ਆਵਾਜ਼ ਨੇ। ਦੁਨੀਆ ਦੇ ਕੋਨੇ-ਕੋਨੇ ਵਿੱਚ ਗੂੰਜ ਰਹੀ ਆਵਾਜ਼, ਇਸ ਆਵਾਜ਼ ਨੂੰ ਦੇਖਿਆ ਜਾਵੇ ਕਿ ਪੋਲੀਟੀਕਲ ਲੋਕਾਂ ਨੇ ਕੈਦ ਕਰਨ ਦੀ ਵੀ ਕੋਸ਼ਿਸ਼ ਕੀਤੀ ਪਰ ਅਸਫਲਤਾ ਮਿਲੀ ਹੈ। ਇੱਕ ਐਸੀ ਆਵਾਜ਼ ਆ, ਬੇਧੜਕ ਆਵਾਜ਼ ਹੈ ਅਤੇ ਇਹ ਆਵਾਜ਼ ਕਿਸੇ ਦੀ ਗੁਲਾਮ ਆਵਾਜ਼ ਨਹੀਂ ਹੈ। ਸਾਡੇ ਜਿਹੜੇ ਨੇ ਦੇਸ਼ ਦੇ ਬਟਵਾਰੇ ਇਹ ਪੋਲੀਟੀਕਲ ਲੋਕ ਕਰਦੇ ਨੇ। ਸਾਡਾ ਜਿਹੜਾ ਹੈ ਜਨਮ ਹਿੰਦੁਸਤਾਨ ਭਾਰਤ ਦੇ ਕਿਸੇ ਵੀ ਸੂਬੇ ਵਿੱਚ ਹੋਇਆ, ਨੋ ਮੈਟਰ ਬਟ ਅਸੀਂ ਆਫਟਰ ਆਲ ਇੰਡੀਅਨ ਆ, ਭਾਰਤੀ ਆ। ਭਾਰਤ ਹਿੰਦੁਸਤਾਨ ਜ਼ਿੰਦਾਬਾਦ ਦਾ ਅਸੀਂ ਨਾਅਰਾ ਲਾਉਂਦੇ ਆ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਅੱਜ ਗੱਲਬਾਤ ਕੀਤੀ ਰੌਕੀ ਮਿੱਤਲ ਜੀ ਦੇ ਨਾਲ। ਗੱਲਬਾਤ ਕਰਦੇ ਕਰਦੇ ਜ਼ਿਕਰ ਹੋਇਆ ਹਿੰਦੁਸਤਾਨ ਦੇ ਫਲੈਗ ਦਾ ਕਿ ਜਦੋਂ ਤੁਹਾਡੇ ਇਨਵੀਟੇਸ਼ਨ ਤੇ ਪਿੰਡ ਆਵਾਂਗਾ ਤੇ ਮੇਰੇ ਕੋਲ BASSI ਜੀ ਮਠਿਆਈ ਦਾ ਡੱਬਾ ਨਹੀਂ ਹੋਵੇਗਾ। ਮੈਂ ਕਿਹਾ ਜੀ ਮੇਰੇ ਵਾਸਤੇ ਪੁੱਛਣ ਤੋਂ ਬਗੈਰ ਇੱਕ ਤੁਸੀਂ ਜ਼ਰੂਰ ਕੰਮ ਕਰੋਗੇ। ਕਹਿੰਦੇ ਜੀ, ਮੈਂ ਕਿਹਾ ਮੈਂ ਦੱਸਾਂਗਾ, ਤੁਸੀਂ ਨਹੀਂ ਦੱਸਣਾ। ਮੈਂ ਕਿਹਾ ਤੁਸੀਂ ਤਿਰੰਗਾ ਝੰਡਾ ਲਹਿਰਾ ਕੇ ਆਉਣਾ। ਤਾਂ ਇਹਨਾਂ ਨੇ ਸੱਚਮੁੱਚ ਹੀ ਮੈਨੂੰ ਇੰਨਾ ਇਮੋਸ਼ਨਲ ਕਰ ਦਿੱਤਾ ਜਿਹੜਾ ਕਿਤੇ ਅੱਜ ਤਾਈਂ ਕਿਸੇ ਵੀ ਪੋਲੀਟੀਸ਼ੀਅਨ ਨੇ ਨਹੀਂ ਕੀਤਾ। ਮੈਨੂੰ ਹੈਰਾਨੀ ਵਾਲੀ ਗੱਲ ਮੇਰੇ ਵਾਸਤੇ ਇਹ ਕਿ ਜਿਹੜੇ ਪੋਲੀਟੀਸ਼ੀਅਨ ਨਾਲ ਅਸੀਂ ਗੱਲਬਾਤ ਕਰਦੇ ਹਾਂ ਔਰ ਇਹ ਕਦੇ ਵੀ ਆਪਣੇ ਦੇਸ਼ ਦੀ ਖਾਤਰ, ਏਕਤਾ ਦੀ ਖਾਤਰ ਘੱਟ ਗੱਲ ਕਰਦੇ ਤੇ ਆਪਣੀਆਂ ਵੋਟਾਂ ਬਣਾਉਣ ਦੀ ਜ਼ਿਆਦਾ ਗੱਲ ਕਰਦੇ ਆ। ਸਮੇਂ-ਸਮੇਂ ਤੇ ਰੌਕੀ ਮਿੱਤਲ ਜੀ ਨੇ ਪੋਲੀਟੀਸ਼ੀਅਨ ਤੇ ਵਿਅੰਗ ਵੀ ਕੱਸੇ ਨੇ ਤੇ ਪੋਲੀਟੀਸ਼ੀਅਨ ਨੂੰ ਜਿਤਾਇਆ ਵੀ ਹੈ ਤੇ ਹਰਾਉਣ ਦੇ ਵਿੱਚ ਵੀ ਇਹਨਾਂ ਦੇ ਬੋਲ ਗੂੰਜੇ ਨੇ ਕੈਂਪੇਨ ਦੇ ਵਿੱਚ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਮੈਂ ਗੱਲਬਾਤ ਦੌਰਾਨ ਇੱਕ ਬੇਨਤੀ ਕਰਾਂਗਾ ਮਿੱਤਲ ਸਾਹਿਬ ਨੂੰ ਕਿ ਅਸੀਂ ਅਗਲੇ ਸਾਲ ਦੇ ਵਿੱਚ ਇੱਕ ਬਹੁਤ ਵੱਡਾ ਸ਼ੋਅ ਕਰਾਉਣ ਜਾ ਰਹੇ ਹਾਂ, ਜਿਸ ਵਿੱਚ ਮਿੱਤਲ ਸਾਹਿਬ ਸਾਡੀ ਬੇਨਤੀ ਨੂੰ ਕਬੂਲ ਕਰਨਗੇ, ਮੈਨੂੰ ਆਸ ਹੈ, ਪਰ ਹਾਲੇ ਕਮਿਟਮੈਂਟ ਇਹਨਾਂ ਨੇ ਕੋਈ ਨਹੀਂ ਕੀਤੀ, ਪਰ ਸਾਡੇ ਵੱਲੋਂ ਇਹਨਾਂ ਨੂੰ ਖੁੱਲ੍ਹਾ ਸੱਦਾ ਹੋਵੇਗਾ। ਆਓ ਅਸੀਂ ਗੱਲਬਾਤ ਕਰੀਏ ਇੱਕ ਐਸੀ ਜਾਦੂ ਭਰੀ ਆਵਾਜ਼ ਰੌਕੀ ਮਿੱਤਲ ਸਾਹਿਬ ਨਾਲ। ਮਿੱਤਲ ਸਾਹਿਬ, ਸਭ ਤੋਂ ਪਹਿਲਾਂ ਇਹ ਸ਼ੋਅ ਅਸੀਂ ਪਿਛਲੇ 1982 ਤੋਂ ਚਲਾ ਰਹੇ ਹਾਂ। ਸਾਨੂੰ 42 ਸਾਲ ਦਾ ਸਫ਼ਰ ਅਸੀਂ ਤੈਅ ਕਰ ਚੁੱਕੇ ਹਾਂ, 42 ਇਅਰਸ ਕੰਪਲੀਟ ਕੀਤੇ।
ਕਿਆ ਬਾਤ, ਕਿਆ ਬਾਤ,
ਜੀ ਹਾਂ, ਆਪ ਜੀ ਨੂੰ।
ਕਿਆ ਬਾਤ ਹੈ, ਵਧਾਈ ਦੇ ਪਾਤਰ ਹੋ ਤੁਸੀਂ।
ਤੁਸੀਂ ਪੰਜਾਬੀ ਬੋਲੋਗੇ, ਹਿੰਦੀ ਬੋਲੋਗੇ ਜਾਂ ਕਿਹੜੀ ਭਾਸ਼ਾ ਵਿੱਚ?
ਤੇ ਨਹੀਂ, ਮੈਂ ਪੰਜਾਬੀ ਬੋਲਾਂਗਾ, ਜੇ ਕਿਤੇ ਗਲਤੀ ਹੋਈ ਤਾਂ ਮੈਨੂੰ ਮਾਫ ਕਰਿਓ, ਕਿਉਂਕਿ ਤੁਹਾਡਾ ਚੈਨਲ ਵੀ ਪੰਜਾਬੀ ਹੈ ਤੇ ਪੰਜਾਬੀ ਦੀ ਟਰਾਈ ਕਰਾਂਗਾ।
Very good. ਤੁਹਾਡੀ ਆਵਾਜ਼ ਦੇ ਵਿੱਚ, ਹਾਂ, ਤੁਹਾਡੀ ਆਵਾਜ਼ ਦੇ ਵਿੱਚ ਇੰਨੀ ਮਿਠਾਸ, ਸੋ ਤੁਹਾਡੀ ਆਵਾਜ਼ ਦੇ ਵਿੱਚ ਦੇਖਿਆ ਜਾਵੇ ਕਿ ਮੋਹ ਮੁਹੱਬਤ ਅਤੇ ਦੇਸ਼ ਪ੍ਰਤੀ ਜਿਹੜੀ ਭਾਵਨਾ ਵਾ ਉਹਦਾ ਮੈਂ ਸਤਿਕਾਰ ਕਰਦਾ। ਇਹ ਸਭ ਕੁਝ ਤੁਸੀਂ ਕਿਵੇਂ ਕਿੱਥੋਂ ਲੈ ਕੇ ਆਏ ਹੋ ਇੰਨੀਆਂ ਅੱਛੀਆਂ ਦੇਖਿਆ ਜਾਵੇ ਗੱਲਾਂ?
ਭਾਜੀ ਸਾਰੇ ਨਾ, ਜਿੱਦਾਂ ਤੁਸੀਂ ਥੋੜੀ ਦੇਰ ਪਹਿਲਾਂ ਸਿਆਸਤਦਾਨਾਂ ਦੀ ਗੱਲ ਕੀਤੀ, ਜਿਹੜਾ ਸਾਰਾ ਇੰਡੀਆ 'ਚ ਬਾਹਰ ਦੇਸ਼ਾਂ ਦੇ ਜਿਹੜਾ ਖਲਾਰਾ ਪਾਇਆ, ਸਾਰੇ ਸਿਆਸਤਦਾਨਾਂ ਦੀ ਦੇਣ ਹੈ।
ਜੀ,
ਜਿਹੜੀ ਲੜਾਈ ਹੈ, ਜੇ ਆਪਾਂ ਸੋਚੀਏ ਤਾਂ ਆਪਾਂ ਸਾਰੇ ਹਿੰਦੁਸਤਾਨੀ ਆ, ਇੰਡੀਅਨ ਆ, ਭਾਰਤੀ ਹੈ। ਜੇ ਆਪਾਂ ਪਿੱਛੇ ਬੈਕਗ੍ਰਾਉਂਡ ਤੇ ਜਾਈਏ, ਮੈਂ ਅੱਜ ਗੱਲ ਕਹਿ ਰਿਹਾ ਸੀਗਾ, ਜਿਹੜੇ 120 ਕਰੋੜ ਹਿੰਦੂ ਹੈ ਉਹਨਾਂ ਦੇ ਵੀ ਗੁਰੂ ਉਹੀ ਨੇ ਜਿਹੜੇ ਸਿੱਖਾਂ ਦੇ ਗੁਰੂ ਹੈ।
Very good.
ਇਹਨਾਂ ਦੀ ਸੋਚਣ ਦੀ ਸੋਚਣੀ ਪਤਾ ਨਹੀਂ ਕਿੱਥੇ ਚਲੀ ਗਈ ਲੋਕਾਂ ਦੀ, ਜਿਹੜੇ ਆਪਣੇ ਆਪ ਨੂੰ ਕਹਿੰਦੇ ਉਹ ਮੇਰਾ, ਉਹ ਮੇਰਾ। ਮੈਂ ਕਹਿੰਦਾ ਅੱਜ ਮੈਂ ਰੋਕੀ ਮਿੱਤਲ ਹਰਿਆਣੇ ਤੋਂ, ਜੇ ਗੁਰੂ ਸਾਹਿਬਾਨਾਂ ਨੇ ਹਿੰਦੂਤਵ ਵਾਸਤੇ ਲੜਾਈ ਨਾ ਕੀਤੀ ਹੁੰਦੀ ਤੇ ਅੱਜ ਮੈਂ ਪਾਕਿਸਤਾਨ ਦਾ ਪਾਰਟ ਦਾ ਇੱਕ ਹਿੱਸਾ ਹੁੰਦਾ। ਅੱਜ ਮੈਂ ਹਿੰਦੂ ਨਹੀਂ ਰਹਿਣਾ ਸੀਗਾ,
ਜੀ ਜੀ।
ਅੱਜ ਮੈਂ ਗੁਰੂਆਂ ਕਰਕੇ ਆ।
ਰੋਕੀ ਮਿੱਤਲ ਸਾਹਿਬ।
ਇਹਨਾਂ ਨੂੰ ਪਤਾ ਨਹੀਂ ਕਿਹੜੀ ਸੋਚ ਖਾ ਗਈ। ਮੈਂ ਬਾਣੀਆਂ ਦੇ ਘਰੇ ਜਨਮ ਲਿਆ, ਗੁਰੂਆਂ ਵਾਸਤੇ ਸਾਰਾ ਪਰਿਵਾਰ ਉਹਨਾਂ ਦਾ ਕੋਹਲੂ ਤੇ ਪੀੜਿਆ, ਉਹ ਵੀ ਟੋਡਰਮਲ ਸੀਗਾ, ਉਹ ਵੀ ਬਾਣੀਆ ਸੀਗਾ।
ਜੀ
ਸਾਡਾ ਤਾਂ ਮਾਸ ਨਹੁੰ ਦਾ ਰਿਸ਼ਤਾ ਹੈ। ਇਹ ਪਤਾ ਨਹੀਂ ਲੋਕਾਂ ਨੂੰ ਕੀ ਹੋ ਗਿਆ। ਅਸੀਂ ਤਾਂ ਪਹਿਲਾਂ Punjab ਦਾ ਹੀ ਪਾਰਟ ਸੀਗੇ ਹਰਿਆਣੇ ਵਾਲੇ ਤਾਂ।
ਜੀ
ਭਾਜੀ ਅਸੀਂ ਤਾਂ ਅੱਜ ਪਾਣੀ ਜਿਹੜਾ ਪੀ ਰਹੇ ਹਾਂ ਉਹ ਵੀ Punjab ਤੋਂ ਆ ਰਿਹਾ ਹੈ। ਜਿਹੜਾ ਭਾਜੀ 1947 ਤੇ ਇੰਡੀਆ ਜਦੋਂ ਖਾਣ ਨੂੰ ਦਾਣੇ ਨਹੀਂ ਸੀਗੇ, Punjab ਨੇ ਅੰਨ ਦਿੱਤਾ, Punjab ਨੂੰ ਖੇਤੀ ਕਰਨਾ ਸਿਖਾਇਆ ਪੂਰੇ ਇੰਡੀਆ ਨੂੰ। ਉਸ ਟਾਈਮ ਤਾਂ Punjab, ਹਰਿਆਣਾ, ਹਿਮਾਚਲ ਇਕੱਠੇ ਸੀਗੇ।
ਜੀ
ਸਾਰਾ ਇਤਿਹਾਸ ਉਠਾ ਕੇ ਦੇਖੋ ਵੀ ਪੰਜਾਬੀਆਂ ਨੇ ਕੀ ਨਹੀਂ ਕੀਤਾ।
ਜੀ।
ਚਲੋ ਆਪਾਂ ਅੱਡ ਹੋ ਗਏ, ਹਰਿਆਣਾ ਅਲੱਗ ਹੋ ਗਿਆ 1966 ਤੋਂ ਬਾਅਦ, ਇਹਦਾ ਮਤਲਬ ਇਹ ਨਹੀਂ ਹੈ ਸਾਡਾ Punjab ਨਾਲ ਕੋਈ ਰਿਸ਼ਤਾ ਨਹੀਂ ਹੈ।
ਹੂੰ ਹੂੰ ਜੀ।
ਸਾਡੇ ਦਾਦੇ ਪੜਦਾਦੇ, ਸਾਡੇ ਪਿਓ ਤਾਂ Punjab ਦੇ ਹੀ ਜੰਮੇ ਹੋਏ ਹੈ,
ਹੂੰ ਹੂੰ
ਹਰਿਆਣਾ ਤੋਂ ਬਾਅਦ 'ਚ ਹੋਇਆ ਭਾਜੀ।
ਜੀ
ਭਾਜੀ Punjab ਜਦੋਂ ਸਿਰਮੌਰ ਹੁੰਦਾ ਸੀਗਾ, ਜੋ ਨਸ਼ਿਆਂ ਨੇ ਖਾ ਲਿਆ, ਸਿਆਸਤਾਂ ਨੇ ਖਾ ਲਿਆ। ਭਾਜੀ ਮੈਂ ਕਿਆ ਬੋਲਾਂ, ਜਦੋਂ ਇਹ ਜਵਾਨੀ ਤੇ ਕਿਸਾਨੀ ਦੋਨੋਂ ਬਰਬਾਦ ਹੋ ਰਹੀ ਹੈ Punjab ਦੀ, ਤਾਂ ਰੋਣਾ ਤਾਂ ਭਾਜੀ ਆਉਂਦਾ ਹੀ ਹੈ।
ਜੀ, ਬਿਲਕੁਲ।
ਅੱਜ Punjab ਛੱਡ ਛੱਡ ਕੇ ਲੋਕੀ ਕਿੱਥੇ ਕਿੱਥੇ ਚਲੇ ਗਏ। ਤੁਸੀਂ ਕੈਨੇਡਾ ਬੈਠੇ ਹੋ, ਤੁਸੀਂ ਵੀ ਨਹੀਂ ਜਾਣਾ ਸੀਗਾ। ਜ਼ਿਆਦਾਤਰ ਲੋਕ ਤਾਂ ਹਾਲਾਤਾਂ ਕਰਕੇ ਗਏ ਨੇ ਬਾਹਰ।
ਜੀ। ਆਪਾਂ ਜੀ
ਜਿਹੜੇ ਅੱਜ Punjab ਦੇ ਲੋਕ ਰਹਿ ਗਏ, ਕਈਆਂ ਨੇ ਧਰਮ ਪਰਿਵਰਤਨ ਵੀ ਕੀਤੇ। ਉਹ ਲੋਕ ਕਹਿੰਦੇ ਧਰਮ ਪਰਿਵਰਤਨ ਕੀਤੇ, ਆਪਾਂ ਇਹ ਨਹੀਂ ਸੋਚਦੇ ਕਿਉਂ ਕੀਤੇ,
ਜੀ
ਕਿਉਂਕਿ ਆਪਾਂ ਉਹਨਾਂ ਨੂੰ ਸੰਭਾਲ ਨਹੀਂ ਸਕੇ ਲੋਕਾਂ ਨੂੰ।
ਜੀ
ਅੱਜ ਜਿਹੜਾ ਗਰੀਬ ਸਿੱਖ ਹੈ, ਉਹਦੀ ਸਟੱਡੀ ਬਾਰੇ ਆਪਾਂ ਨੇ ਕਿਸੇ ਨੇ ਨਹੀਂ ਸੋਚਿਆ, ਉਹਦੇ ਸਵਾਸਥ ਬਾਰੇ ਕਿਸੇ ਨੇ ਨਹੀਂ ਸੋਚਿਆ, ਉਹਦੇ ਰੋਜ਼ਗਾਰ ਬਾਰੇ ਕਿਸੇ ਨੇ ਨਹੀਂ ਸੋਚਿਆ। ਭਾਜੀ, ਜਿਹੜੀ ਸਿੱਖਾਂ ਦੀ ਗਰੀਬ ਕੁੜੀਆਂ ਹੈ, ਸਿੱਖਾਂ ਦੀ ਹੈ, ਹਿੰਦੂਆਂ ਦੀ ਹੈ, ਜਿਹੜੇ ਵੀ ਪੰਜਾਬੀਆਂ ਦੀ ਹੈ, ਉਹਦੇ ਬਾਰੇ ਕਿਸੇ ਨੇ ਨਹੀਂ ਸੋਚਿਆ ਭਾਜੀ। ਹਰ ਸਿਆਸਤਦਾਨ ਇਹੀ ਸੋਚਦਾ ਰਿਹਾ ਵੀ ਮੈਨੂੰ ਇੱਕ ਵਾਰ ਕੁਰਸੀ ਮਿਲ ਜੇ ਬਸ, ਮੈਨੂੰ ਵਧੀਆ ਸਿਕਿਉਰਿਟੀ ਮਿਲ ਜੇ। Punjab ਬਾਰੇ ਕਿਹਨੇ ਸੋਚਿਆ? ਕਿਸੇ ਨੇ ਨਹੀਂ ਸੋਚਿਆ ਭਾਜੀ। ਜ਼ਿਆਦਾਤਰ ਪੰਜਾਬੀ ਬਾਹਰ ਹਾਲਾਤ ਦੇ ਮਾਰੇ ਗਏ ਹੋਏ ਹੈ। ਉਹਨੂੰ ਦੇਖਿਆ ਕਿ ਨਹੀਂ ਯਾਰ, ਇੱਥੇ ਮਾਹੌਲ ਠੀਕ ਨਹੀਂ ਹੈ, ਸਿਸਟਮ ਠੀਕ ਨਹੀਂ ਹੈ। ਉਹ ਲੋਕ ਤਾਂ ਇੱਥੇ ਅੱਜ ਵੀ ਆਉਣਾ ਚਾਹੁੰਦੇ ਨੇ, ਅੱਜ ਵੀ ਰਹਿਣਾ ਚਾਹੁੰਦੇ ਨੇ, ਬਟ ਮਾਹੌਲ ਕਿਹਨੇ ਠੀਕ ਕਰਨਾ? ਸਿਆਸਤਦਾਨਾਂ ਨੇ।
ਜੀ
ਤੁਸੀਂ ਪਹਿਲਾਂ ਸਹੀ ਗੱਲ ਕਿਹਾ ਕਿ ਹਾਂ ਵੀ ਸਿਆਸਤਦਾਨਾਂ ਦੀ ਸਾਰੀ ਖੇਡ ਹੈ, ਆਪਾਂ ਖੇਡ ਰਹੇ ਹਾਂ, ਉਹ ਖਿਡਾ ਰਹੇ। ਇਹਨੂੰ ਕੋਈ ਸੋਚ ਕੇ ਚੱਲੀ ਹੁੰਦੇ ਆ ਵੀ ਹੋ ਕੀ ਰਿਹਾ ਹੈ।
ਜੀ। ਰੌਕੀ ਮਿੱਤਲ ਸਾਹਿਬ, ਮੇਰੇ ਕੁਝ ਸਵਾਲ ਜਿਹੜੇ ਸੀਗੇ ਉਹ ਤੁਸੀਂ ਖੁਦ ਆਪ ਉਹਨਾਂ ਨੂੰ ਜਵਾਬ ਦੇ ਚੁੱਕੇ ਹੋ। ਮੈਂ ਜਾਣਨਾ ਚਾਹੁੰਦਾ ਤੁਹਾਡਾ ਜਨਮ ਜਿਹੜਾ ਹੈ ਉਹ ਭਾਰਤ ਦੇ ਕਿਹੜੇ ਜ਼ਿਲ੍ਹੇ ਅਤੇ ਕਿਹੜੇ ਪਿੰਡ ਦੇ ਵਿੱਚ ਹੋਇਆ?
ਭਾਜੀ, ਮੇਰਾ ਜਨਮ ਕੈਥਲ ਦੇ ਨੇੜੇ ਮੇਰਾ ਪਿੰਡ ਸੀਗਾ, 10 ਕਿਲੋਮੀਟਰ ਦੂਰ ਬਾਬਾ ਲਧਾਣਾ। ਉਹ Punjab ਬਾਰਡਰ ਤੋਂ 5 ਕਿਲੋਮੀਟਰ ਦੂਰ ਹੈ ਓਨਲੀ।
ਸੋ ਸਾਡੀ ਸਿਰਫ ਹੱਦ ਜਿਹੜੀ ਹੈ, ਤੁਹਾਡੀ ਹੱਦ,
ਸਾਡੇ ਕੈਥਲ ਦੇ ਨੇੜੇ ਲੱਗਦਾ ਹੈ ਖਨੌਰੀ, ਪਾਤੜਾਂ, ਇੱਧਰ ਸਮਾਣਾ, ਸੁਨਾਮ, ਧੂਰੀ, ਬਰਨਾਲਾ, ਇਹ ਬਾਰਡਰ ਏਰੀਆ ਸਾਰਾ।
ਤੁਸੀਂ ਸਾਡੀ ਹੱਦ ਤੋਂ 5 ਕਿਲੋਮੀਟਰ ਦੂਰੀ ਤੇ ਹੋ ਔਰ ਜਿਸ ਕਰਕੇ ਤੁਹਾਡੀ ਜ਼ੁਬਾਨ ਤੇ, ਤੁਹਾਡੀ ਆਵਾਜ਼ ਤੇ ਜਿਹੜਾ ਰੰਗ ਹੈ ਉਹ ਸਾਡੇ ਕਲਚਰ ਦਾ ਹਿੱਸਾ ਜਿਹੜਾ ਹੈ ਉਹ Punjab ਦਾ ਤੁਹਾਡੇ ਤੇ ਉਸ ਦਾ ਪਰਛਾਵਾਂ ਪਿਆ ਹੋਇਆ।
ਹਾਂ ਭਾਜੀ, ਪਟਿਆਲੇ ਦਾ ਅਕਸਰ ਕਈ ਵਾਰ ਤਾਂ ਮੂਡ ਬਣਦਾ ਸੀਗਾ, ਚੱਲ ਰੋਟੀ ਖਾ ਕੇ ਆਈਏ। ਕਹਿੰਦੇ ਕਿੱਥੇ ਜਾਣਾ? ਕਹਿੰਦਾ ਪਟਿਆਲੇ।
ਉਹ ਆਈ ਸੀ।
ਕਹਿੰਦਾ ਸੰਗਰੂਰ ਤਾਂ ਮੈਂ ਭਾਜੀ ਰਿਕਾਰਡਿੰਗਾਂ ਬਹੁਤ ਕਰਦਾ ਰਿਹਾ। ਉੱਥੇ ਸਾਡਾ ਇੱਕ ਮਿੱਤਰ ਸੀਗਾ ਬਚਨ ਵੀ ਦਿਲ, ਬੜਾ ਵਧੀਆ ਰਾਈਟਰ ਹੈ ਉਹ, ਉਹਦੇ ਨਾਲ ਬਹੁਤ ਕੰਮ ਕੀਤਾ ਮੈਂ।
ਮਿੱਤਲ ਸਾਹਿਬ, ਮੈਂ ਤੁਹਾਡੇ ਤੋਂ ਸਮੇਂ ਦੀ ਘਾਟ ਹੈ, ਗੱਲਾਂ ਬਾਤਾਂ ਕਰਨੀਆਂ ਬਹੁਤ ਜ਼ਿਆਦੀਆਂ, ਪਰ ਮੈਂ ਰੌਕੀ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਗੀਤ ਗਾਇਆ ਉਹ ਕਿਸ ਨੇ ਲਿਖਿਆ, ਕਿਸ ਨੇ ਸੰਗੀਤ ਦਿੱਤਾ ਅਤੇ
ਪਟਨਾ, ਖਨੌਰੀ ਤਾਂ ਅਕਸਰ ਆਉਣਾ ਜਾਣਾ ਸੀਗਾ। ਮੈਂ ਭਾਜੀ ਆਪ ਹੀ ਗਾਇਆ, ਆਪ ਹੀ ਉਹ ਕਰਿਆ, ਕਿਉਂਕਿ ਭਾਜੀ ਮੈਂ ਦੇਖਿਆ ਬਈ ਪਹਿਲਾਂ ਮੈਂ ਕਈ ਵਾਰ ਮੋਹਾਲੀ ਜਾਂਦਾ ਸੀਗਾ ਫਿਲਮ ਇੰਡਸਟਰੀ ਤੇ ਉੱਥੇ ਮੈਂ ਪੁੱਛਦਾ ਸੀਗਾ ਵੀ ਇਹ ਕਿੰਨਾ ਸੋਹਣਾ, ਮੈਂ ਕਿਹਾ ਪੰਚਕੂਲਾ ਤਾਂ ਇੰਨਾ ਸੋਹਣਾ ਨਹੀਂ ਬਣਾਇਆ ਜਿੰਨਾ ਸੋਹਣਾ ਐਰੋ ਸਿਟੀ ਹੈ, ਨਿਊ ਚੰਡੀਗੜ੍ਹ ਹੈ, ਜੀਰਕਪੁਰ ਵੀ ਇੰਨਾ ਸੋਹਣਾ, ਇਹ ਤਾਂ ਗੁੜਗਾਉਂ ਹੀ ਬਣ ਗਿਆ।
ਜੀ
ਕਹਿੰਦਾ ਭਾਜੀ ਇਹ ਸਾਰੀ ਬਾਦਲਾਂ ਦੀ ਦੇਣ ਹੈ, ਇਹ ਤਾਂ ਬਾਦਲਾਂ ਨੇ ਬਣਾਇਆ ਹੈ।
ਓਕੇ।
ਮੈਂ ਕਿਹਾ ਜੀ ਬਾਦਲਾਂ ਨੇ ਇਹ ਸਭ ਕੁਝ ਬਣਾਇਆ, ਫਿਰ ਬਾਕੀਆਂ ਨੇ ਕੀ ਬਣਾਇਆ? ਕਹਿੰਦਾ ਬਾਕੀਆਂ ਨੇ ਕੁਝ ਵੀ ਨਹੀਂ ਬਣਾਇਆ।
ਓ
ਤੇ ਫਿਰ ਦੇਖਿਆ ਜੀ, ਸੁਖਬੀਰ ਦੇ ਪਿੱਛੇ ਜਿਹੜੀ ਵੀ ਖਬਰ ਸੁਣੋ ਸੁਖਬੀਰ ਦੇ ਖਿਲਾਫ, ਜਿਹੜੀ ਵੀ ਸੁਣੋ ਸੁਖਬੀਰ ਦੇ ਖਿਲਾਫ, ਉਹ ਵੀ ਛੱਡ ਗਿਆ, ਉਹ ਵੀ ਛੱਡ ਗਿਆ। ਭਾਜੀ, ਜਦੋਂ ਇਹਨਾਂ ਨੇ ਮੱਖਣ ਮਿਸਰੀ ਖਾਈ, ਮਲਾਈਆਂ ਖਾਈ, ਜਦੋਂ ਇਕੱਠੇ ਸੀਗੇ, ਉਹ ਕਸੂਰਵਾਰ ਕੱਲਾ ਸੁਖਬੀਰ ਕਿੱਦਾਂ ਹੋ ਗਿਆ?
ਤੁਸੀਂ ਫਿਰ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਗੀਤ ਗਾਇਆ।
ਇਹ ਜੇ ਗਲਤੀ ਕੀਤੀ ਹੈ ਤਾਂ ਸਾਰਿਆਂ ਨੇ ਇਕੱਠੀ ਕੀਤੀ ਹੈ ਨਾ ਭਾਜੀ।
ਹੂੰ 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 ਆ ਮੱਖਣਾ ਮਲਾਈਆਂ ਖਾਣ ਨੂੰ ਇਕੱਠੇ ਸੀਗੇ, ਤਾਂ ਹੁਣ ਜੇ ਕੋਈ ਸਮੱਸਿਆ ਪਈ ਆ ਤਾਂ ਇਹ ਦੂਰ ਭੱਜਦੇ ਨੇ। ਇਹ ਬੀਬੀ ਜਗੀਰ ਕੌਰ ਜੀ।
ਤੇ ਔਖੇ ਵੇਲੇ ਸਾਰੇ ਛੱਡ ਗਏ, ਉਹਨਾਂ ਦੇ ਜ਼ਮੀਰ ਹੀ ਮਰ ਗਏ। ਭਾਜੀ, ਮੈਂ ਕਿਹਾ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਹੋਏ, ਔਖੇ ਵੇਲੇ ਛੱਡ ਗਏ, ਉਹਨਾਂ ਦੇ ਮਰ ਗਏ ਜ਼ਮੀਰ ਹੋਏ। ਭਾਜੀ, ਜਿਹੜਾ ਬੁਰੇ ਵਕਤ ਤੇ ਛੱਡ ਗਿਆ, ਉਹਦਾ ਜ਼ਮੀਰ ਹੀ ਮਰ ਗਿਆ ਨਾ।
ਇਹ ਇੱਕ ਸੈਕਿੰਡ ਹੋਰ ਕਰਨੇ ਗੁਰਪ੍ਰੀਤ ਜੀ, ਥੋੜੇ ਜਿਹਾ ਆਪਣੇ ਗਾਣੇ ਦੇ ਬੋਲ ਸੁਣਾਓਗੇ? ਤੁਸੀਂ ਪਹਿਲਾਂ ਗਾਣੇ ਦੇ ਬੋਲ ਸੁਣਾਓਗੇ, ਉਸ ਤੋਂ ਬਾਅਦ ਤੁਹਾਡਾ ਗਾਣਾ ਅਸੀਂ ਰਿਪੀਟ ਕਰਦੇ ਹਾਂ। ਜਿਹੜਾ ਗੀਤ ਲਿਖਿਆ ਤੇ ਗਾਇਆ, ਜਿਸ ਵਿੱਚ ਸਾਬਤ ਕੀਤਾ ਕਿ ਬੇਅਦਬੀ ਦੇ ਮਾਮਲੇ ਦੇ ਸੰਬੰਧ ਵਿੱਚ ਇਕੱਲਾ ਸੁਖਬੀਰ ਜ਼ਿੰਮੇਵਾਰ ਨਹੀਂ ਹੈ, ਇਹਦੇ ਨਾਲ ਵੀ ਜਿਹੜੇ ਇਹਦੇ ਰਹੇ ਨੇ ਮਿਨਿਸਟਰ ਜਾਂ ਐਮਐਲਏ ਨੇ ਉਸ ਸਮੇਂ ਦੇ, ਉਹ ਵੀ ਜ਼ਿੰਮੇਵਾਰ ਨੇ।
2007 ਤੋਂ ਲੈ ਕੇ 17 ਤੱਕ ਦੀ ਜਿਹੜੀ ਕੈਬਨਿਟ ਹੈ, ਸਾਰੀ ਜ਼ਿੰਮੇਵਾਰ ਹੈ।
ਅਸੀਂ ਤੁਹਾਨੂੰ ਇੱਕ ਗੀਤ ਸੁਣਾਓ, ਆਪਣੇ ਬੋਲ ਦਾ, ਆਪਣੇ ਬੋਲ ਪੇਸ਼ ਕਰੋ ਜੋ ਕਿ ਤੁਸੀਂ ਰਿਕਾਰਡ ਕਰਾਏ ਨੇ, ਉਸ ਤੋਂ ਬਾਅਦ ਆਪਾਂ ਤੁਹਾਡੇ ਗੀਤ ਨੂੰ ਪੇਸ਼ ਕਰਦੇ।
ਮੈਂ ਰਿਕਾਰਡ ਕਰਾਇਆ ਸੀਗਾ, ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ, ਔਖੇ ਵੇਲੇ ਛੱਡ ਗਏ ਉਹਨਾਂ ਦੇ ਮਰ ਗਏ ਜ਼ਮੀਰ। ਇਹ ਗਾਣਾ ਮੈਂ ਭਾਜੀ ਰਿਕਾਰਡ ਕਰਾਇਆ।
ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ, ਔਖੇ ਵੇਲੇ ਛੱਡ ਗਏ ਉਹਨਾਂ ਦੇ ਮਰ ਕੇ ਜ਼ਮੀਰ ਓਏ। ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ। ਅਕਾਲੀ ਨਾ ਸਹਿੰਦੇ ਗੁਲਾਮੀ ਦਿੱਲੀ ਦਰਬਾਰ ਦੀ, ਦਿੱਲੀ ਦੀ ਧੱਕੇਸ਼ਾਹੀ PUNJAB ਨੂੰ ਮਾਰਦੀ। ਅਕਾਲੀ ਨਾ ਸਹਿੰਦੇ ਗੁਲਾਮੀ ਦਿੱਲੀ ਦਰਬਾਰ ਦੀ, ਦਿੱਲੀ ਦੀ ਧੱਕੇਸ਼ਾਹੀ PUNJAB ਨੂੰ ਮਾਰਦੀ। PUNJAB ਸੰਭਾਲੋ ਲੋਕੋ, PUNJAB ਸੰਭਾਲੋ ਲੋਕੋ, ਹੋਇਆ ਲੀਰੋ ਲੀਰ ਓਏ। ਔਖੇ ਵੇਲੇ ਛੱਡ ਗਏ ਉਹਨਾਂ ਦੇ ਮਰ ਕੇ ਜ਼ਮੀਰ ਓਏ। ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ। ਬਦਨਾਮ ਕਰਨ ਲਈ ਵੀਰ ਨੂੰ ਏਜੰਸੀਆਂ ਦਾ ਹੱਥ ਹੈ, ਖੇਡਣ ਜਿਹੜੇ ਹੱਥ ਬੇਗਾਨੇ ਮਰੀ ਉਹਨਾਂ ਦੀ ਮੱਤ ਹੈ। ਬਦਨਾਮ ਕਰਨ ਲਈ ਵੀਰ ਨੂੰ ਏਜੰਸੀਆਂ ਦਾ ਹੱਥ ਹੈ, ਖੇਡਣ ਜਿਹੜੇ ਹੱਥ ਬੇਗਾਨੇ ਮਰੀ ਉਹਨਾਂ ਦੀ ਮੱਤ ਯਾਰੀ ਚ ਗਦਾਰੀ ਲੋਕੋ, ਯਾਰੀ ਚ ਗਦਾਰੀ ਲੋਕੋ, ਦਿੰਦੀ ਸੀਨਾ ਚੀਰ ਓਏ। ਔਖੇ ਵੇਲੇ ਛੱਡ ਗਏ ਉਹਨਾਂ ਦੇ ਮਰ ਕੇ ਜ਼ਮੀਰ ਓਏ।
ਬਾਖੂਬ ਤੁਸੀਂ ਪੰਜਾਬੀ ਭਾਸ਼ਾ ਦੇ ਵਿੱਚ ਗੀਤ ਗਾਇਆ ਔਰ ਵੱਖ-ਵੱਖ ਸਮੇਂ ਤੇ ਤੁਸੀਂ ਗੀਤ ਗਾਏ, ਕੈਂਪੇਨ ਵਿੱਚ ਤੁਹਾਡੇ ਗੀਤ ਗੂੰਜੇ ਅਤੇ ਸਰਕਾਰਾਂ ਤੁਹਾਡੇ ਗੀਤ ਤੋਂ ਇਫੈਕਟਿਵ ਹੋ ਕੇ ਉਹ ਜਿੱਤੀਆਂ ਨੇ, ਤਾਂ ਹਰਾਉਣ ਵਾਲੀਆਂ ਸਮੇਂ ਦੀਆਂ ਸਰਕਾਰਾਂ ਨੂੰ, ਹਕੂਮਤਾਂ ਨੂੰ ਤੁਸੀਂ ਹਰਾਇਆ ਆ। ਤਾਂ ਕੁਝ ਲੋਕਾਂ ਨੇ ਤੁਹਾਡੀ ਬੇੜੀ ਵਿੱਚ ਵੱਟੇ ਵੀ ਪਾਏ ਆ। ਇਹ ਪੋਲੀਟੀਸ਼ੀਅਨ ਲੋਕਾਂ ਨੇ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਵੀ ਕੀਤਾ ਆ। ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਦੁੱਖ ਵੀ ਮਿਲੇ ਨੇ, ਤੁਹਾਨੂੰ ਸੁੱਖ ਵੀ ਮਿਲੇ ਨੇ।
ਹਾਂਜੀ,
ਕਹਿੰਦੇ ਕਿਸੇ ਖੁਸ਼ੀ ਵਿੱਚ ਆਪ ਦਾ ਜੇ ਦਿਲ ਹੋਵੇ ਰੰਗੀਨ, ਤਾਂ ਫਿਰ ਉਸ ਦੀ ਨਿਗਾਹ ਵਿੱਚ ਦੁਨੀਆ ਲੱਗੇ ਹਸੀਨ। ਕਿਸੇ ਗੱਲ ਤੋਂ ਆਪ ਦੀ ਜੇ ਹੋ ਜਾਵੇ ਹਾਰ, ਸੁੰਨਾ ਸੁੰਨਾ ਉਸ ਨੂੰ ਲੱਗਦਾ ਇਹ ਸੰਸਾਰ। ਜੇ ਅਸੀਂ ਗੱਲ ਕਰੀਏ, ਸੇਸ ਕਲੇਸ਼ ਨਰੇਸ਼ ਤੋਂ ਰਹਿਣਾ ਚੰਗਾ ਦੂਰ, ਕਰਨ ਖਵਾਰ ਅਖੀਰ ਇਹ ਕਿਉਂ ਇਹ ਜਿਉਂ ਪਾਣੀ ਨੂੰ ਬੂਰ। ਇਹ ਗੱਲ ਸੱਚੀ ਹੈ ਜੋ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਆ ਕਿ ਇਸ ਵੇਲੇ ਸੁਖਬੀਰ ਹੀ ਕਿਉਂ, ਜਦ ਕਿ ਇਹਨਾਂ ਦੇ ਉਸ ਸਮੇਂ ਦੇ ਮੌਜੂਦਾ ਜਿਹੜੇ ਸਾਥੀ ਰਹੇ ਨੇ, ਜੋ ਖੁਦ ਆਪ ਜੇਬਾਂ ਭਰਦੇ ਰਹੇ ਨੇ, ਕ੍ਰਾਈਮ ਕਰਦੇ ਰਹੇ ਆ ਜਗੀਰ ਕੌਰ ਵਰਗੇ, ਔਰ ਨਵੀਂ ਸੁਧਾਰ ਲਹਿਰ ਚਲਾਈ ਆ ਇਸ ਔਰਤ ਨੇ, ਔਰ ਇਸ ਤੋਂ ਇਲਾਵਾ ਚੰਦੂ ਮਾਜਰੇ ਨੇ, ਸੁਖਦੇਵ ਢੀਂਡਸਾ ਦੇ ਉਹਦੇ ਸੁਪੁੱਤਰ ਨੇ ਅਤੇ ਇਸ ਤੇ ਬਡਾਲੇ ਨੇ, ਜਿਹੜਾ ਗੁਰਪ੍ਰਤਾਪ ਵਡਾਲਾ ਆ। ਵੇਖਿਆ ਜਾਵੇ ਕਿ ਕਿੰਨਾ ਨਿਕੰਮਾ, ਕਿੰਨਾ ਨਖਿੱਧ ਆ ਪੋਲਿਟਿਕਸ ਦੇ ਵਿੱਚ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ ਕਿ ਇਹ ਇੱਕ ਪਾਸੇ ਗੱਲ ਕਰਦੇ ਧਰਮ ਦੀ, ਦੂਜੇ ਪਾਸੇ ਧਰਮ ਦੇ ਵਿੱਚ ਪਾੜਾ ਪਾਉਂਦੇ ਆ। ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਹਕੀਕਤ ਪੇਸ਼ ਕਰਕੇ, ਹਕੀਕਤ ਗਾ ਕੇ ਤੁਸੀਂ ਕੀ ਖੱਟਿਆ ਤੇ ਕੀ ਗਵਾਇਆ ਕੀ ਹੈ ਗਾਇਕੀ ਵਿੱਚ?
ਮੈਂ ਭਾਜੀ ਬਹੁਤ ਗਵਾਇਆ, ਖੱਟਿਆ ਕੁਛ ਨਹੀਂ। ਇਹ ਮੈਂ ਪੁੱਛ ਰਿਹਾ, ਸੁਧਾਰ ਲਹਿਰ ਦੀ ਗੱਲ ਕਰ ਰਿਹਾ, ਇਹ ਲਹਿਰ ਨਾਮ ਲਿਖਣ ਤੋਂ ਲਹਿਰ ਨਹੀਂ ਬਣ ਜਾਂਦੀ।
ਜੀ।
ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿੰਨੇ ਨਸ਼ੇ ਛਡਾਏ, ਕਿੰਨੇ ਨਸ਼ੇ ਫੜਾਏ, ਕਿਹੜਾ ਸੁਧਾਰ ਕੀਤਾ। ਜਦੋਂ ਮੰਨ ਲਓ ਸੁਖਬੀਰ ਬਾਦਲ ਨੇ 4 ਚੋਣਾਂ ਨਹੀਂ ਲੜੀ ਤੇ ਇਹਨਾਂ ਨੇ ਮੈਦਾਨ ਕਿਉਂ ਛੱਡਿਆ, ਆਪ ਜਾ ਕੇ ਕਿਉਂ ਨਹੀਂ ਲੜੇ? ਇਹ ਤਾਂ ਮੈਦਾਨ ਹੀ ਛੱਡ ਗਏ।
ਜੀ।
ਜਦੋਂ ਇਹਨਾਂ ਨੇ ਮਲਾਈ ਖਾਣ ਦਾ ਟਾਈਮ ਸੀਗਾ, ਸਾਰੇ ਇਕੱਠੇ ਨੇ ਖਾਈ। ਜਦ ਔਖੇ ਵੇਲੇ ਇਹਨਾਂ ਦਾ ਲੱਗਿਆ ਵੀ ਅਕਾਲੀ ਦਲ ਤਾਂ ਡੁੱਬ ਰਿਹਾ ਹੈ, ਥੋੜਾ ਨੀਵਾਂ ਹੋ ਗਿਆ, ਥੱਲੇ ਆ ਗਿਆ, ਤੇ ਛੱਡ ਕੇ ਕੋਈ ਕਿਸੇ ਪਾਰਟੀ ਚਲਾ ਗਿਆ, ਕੋਈ ਕਿਸੇ ਪਾਰਟੀ ਤੇ ਚਲਾ ਗਿਆ, ਕੋਈ ਅੱਡ ਹੋ ਗਿਆ। ਪਿੱਛੇ ਕਿਹਦੇ ਲੱਗੇ? ਸੁਖਬੀਰ ਦੇ। ਇਹੀ ਜ਼ਿੰਮੇਵਾਰ ਹੈ। ਜੇ ਸੁਖਬੀਰ ਬਾਦਲ ਨੇ ਕਿਹਾ ਵੀ ਜੇ ਮੈਂ ਜ਼ਿੰਮੇਵਾਰ ਹਾਂ, ਮੈਨੂੰ ਮਾਫੀ ਦਿਓ, ਮੈਂ ਜੇ ਗਲਤੀ ਹੋਈ ਹੈ ਮੈਂ ਸਜ਼ਾ ਭੁਗਤਣ ਲਈ ਤਿਆਰ ਹਾਂ, ਫਿਰ ਇਹ ਸਿਆਸਤਦਾਨਾਂ ਦੀ ਸਿਆਸਤ ਸ਼ੁਰੂ ਹੋ ਗਈ। ਫਿਰ ਮੈਂ ਅੱਜ ਇਹ ਕਹਿੰਦੇ ਨੇ ਅਕਾਲ ਤਖਤ ਦੀ ਗੱਲ ਕਰ ਰਹੇ ਹੈ, ਮੇਰੇ ਗਾਣੇ ਦਾ ਕੋਈ ਅਕਾਲ ਤਖਤ ਸਾਹਿਬ ਦਾ, ਮੈਂ ਜਿੰਨਾ ਹਿੰਦੂਤਵ ਨੂੰ ਪਿਆਰ ਕਰਦਾ ਇੰਨਾ ਹੀ ਮੈਂ ਸਿੱਖੀ ਨੂੰ ਪਿਆਰ ਕਰਦਾ।
ਸਿੱਖ ਧਰਮ ਨਾਲ ਇਹ ਗਾਣੇ ਦਾ ਕੋਈ ਮਤਲਬ ਨਹੀਂ ਹੈ। ਸਾਜ਼ਿਸ਼ ਲੋਕਾਂ ਨੇ ਰਚੀ ਹੈ। ਕਦੇ ਵੀ ਗੁਰੂ ਸਾਹਿਬਾਨ ਸਾਜ਼ਿਸ਼ ਨਹੀਂ ਤੇ ਕੋਈ ਦੇਵੀ ਦੇਵਤਾ ਸਾਜ਼ਿਸ਼ ਨਹੀਂ ਰੱਖਦੇ ਕਰਦੇ। ਸਾਜ਼ਿਸ਼ ਰਚੀ ਹੈ ਇਹ ਲੋਕਾਂ ਨੇ,
ਜੀ। ਇਹ ਪੋਲੀਟੀਕਲ ਲੋਕਾਂ ਦੀ ਦੇਣ ਹੈ।
ਸਾਜ਼ਿਸ਼ ਦਾ ਸ਼ਿਕਾਰ ਹੋਇਆ ਇਹ ਲੋਕਾਂ ਤੋਂ।
ਪੋਲੀਟੀਕਲ ਲੋਕ ਜਿਹੜੇ ਨੇ ਇਹ ਇਹੋ ਜਿਹੀਆਂ ਮਤਲਬ ਖੇਡਾਂ ਖੇਡਦੇ ਨੇ।
ਇਹ ਆ ਭਾਜੀ ਇਹ ਕਹਿ ਰਿਹਾ ਅਕਾਲ ਤਖਤ ਦੇ ਖਿਲਾਫ ਰੋਕੀ ਮਿੱਤਲ ਨੇ ਗਾਣਾ ਗਾਇਆ। ਅਕਾਲ ਤਖਤ ਕਿੱਥੇ ਆ ਗਿਆ ਭਾਜੀ? ਗਾਣੇ ਦੇ ਵਿੱਚ ਆ ਗਿਆ ਕਿਤੇ?
ਨੋ,
ਇਹ ਪਤਾ ਕੀ ਚੱਕਰ, ਆਪਣਾ ਜਿਹੜਾ ਆਪਣੀ ਬੁਰਾਈ ਹੈ ਇਹਨਾਂ ਨੇ ਚੱਕ ਕੇ ਦੂਸਰੇ ਪਾਸੇ ਮਾਰ ਦੇਣੀ, ਜਿੱਦਾਂ ਸੁਖਬੀਰ ਦੇ ਮਾਰੀ ਹੈ ਇਹਨਾਂ ਨੇ।
ਇਹ ਚਿੱਕੜ ਜਿਹੜਾ ਹੈ ਆਪਣਾ ਦੂਜੇ ਤੇ ਸੁੱਟਦੇ ਨੇ।
ਜਿਸ ਟਾਈਮ ਇਹ ਸੁਖਬੀਰ ਬਾਦਲ ਸਰਕਾਰ ਚਲਾ ਰਿਹਾ ਸੀਗਾ ਭਾਜੀ, ਉਸ ਟਾਈਮ ਇਹ ਲੋਕਾਂ ਨੇ ਕਿਉਂ ਨਹੀਂ ਰੌਲਾ ਪਾਇਆ, ਕਿਉਂ ਨਹੀਂ ਬੋਲੇ ਇਹ? ਉਸ ਟਾਈਮ ਕਿਉਂ ਚੁੱਪ ਰਹੇ? ਬੜੀ ਬੜੀ ਸਿਕਿਉਰਿਟੀਆਂ ਲੈ ਕੇ ਫਿਰਦੇ ਰਹੇ, ਬੜੀ ਪਾਵਰ ਲੈ ਕੇ ਫਿਰਦੇ ਰਹੇ। ਕੋਈ ਮੰਤਰੀ ਸੀਗਾ, ਕੋਈ ਚੇਅਰਮੈਨ ਸੀਗਾ, ਕੋਈ ਆਗੂ ਸੀਗਾ, ਪੂਰੇ PUNJAB ਤੇ ਕਬਜ਼ਾ ਕਰਕੇ ਰੱਖਿਆ ਇਹਨਾਂ ਨੇ। ਇਹਨਾਂ ਦੀ ਪ੍ਰਾਪਰਟੀਆਂ ਚੈੱਕ ਕਰਾਓ, ਪਹਿਲਾਂ 2007 ਤੋਂ ਪਹਿਲਾਂ ਕੀ ਸੀਗੀ, 2017 ਤੋਂ ਬਾਅਦ ਕਿਆ ਹੈ, ਪਤਾ ਲੱਗ ਜਾਣਾ ਸਾਰਾ।
ਆਪਣੇ ਰੌਕੀ ਜੀ ਮੇਰੇ ਪਾਸ ਕਾਲਰ ਨੇ, ਉਹ ਗੱਲ ਕਰਨੀ ਚਾਹੁੰਦੇ ਨੇ। ਦੇਖਦੇ ਕਾਲਰ ਕੀ ਕਹਿਣਾ ਚਾਹੁੰਦੇ ਨੇ। ਆਪਣੇ ਰਣਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਸਾਡੇ ਇਸ ਗੈਸਟ ਨੂੰ? ਅਤੇ ਬੜੇ ਅੱਛੇ ਇਹ ਰਾਈਟਰ ਵੀ ਨੇ ਅਤੇ ਬੜੇ ਅੱਛੇ ਗਾਇਕ ਵੀ ਨੇ ਜੀ।
ਹਾਂਜੀ BASSI ਜੀ, ਧੰਨਵਾਦ ਜੀ, thank you ਤੁਹਾਡਾ। ਤੇ ਆਪਣੇ ਬਾਈ ਜੀ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ ਜੀ, ਤੁਹਾਡਾ ਆਵਾਜ਼ ਬੜੀ ਵਧੀਆ, ਗਾਇਕ ਤੁਸੀਂ ਬੜੇ ਵਧੀਆ, ਗੋਡਾ ਕੰਮ ਤੁਹਾਡਾ। ਪਰ ਜਿਹੜੀ ਆ ਸੁਖਬੀਰ ਬਾਦਲ ਦੀਆਂ, ਦੇਖੋ ਅਕਾਲੀ ਦਲ ਨੇ BASSI ਜੀ, ਬਾਦਲਾਂ ਨੇ ਦੋ ਬਲੰਡਰ ਗਲਤੀਆਂ ਕੀਤੀਆਂ ਜਿਹੜੀਆਂ ਇਹਨਾਂ ਦੇ ਮਤਲਬ ਇਹਨਾਂ ਨੂੰ ਲੈ ਬੈਠੀਆਂ। ਪਹਿਲੀ ਗਲਤੀ ਤਾਂ ਸੀ ਕਿ ਜਿਹੜੀ ਜਦੋਂ ਸੌਦਾ ਸਾਹਿਬ ਨੇ ਲਲਕਾਰਿਆ ਸੀ ਵੀ ਤੁਹਾਡਾ ਗੁਰੂ ਮੇਰੇ ਕਬਜ਼ੇ 'ਚ ਆ, ਜੋ ਕਰਨਾ ਕਰ ਲਓ, ਨੋਟਿਸ ਲਾ ਕੇ ਸੀਗੇ। ਫਿਰ ਉਹਦੇ ਲਈ ਇਹਨਾਂ ਨੇ ਫਿਰ ਉਹਦੇ ਵਿੱਚ ਉਹਨਾਂ ਨੂੰ ਮਾਫੀਨਾਮਾ ਕਬੂਲ ਜਦੋਂ ਕੀਤਾ ਗਿਆ, ਉਹ ਹਿੰਦੀ 'ਚ ਲੈਟਰ ਲੈ ਕੇ ਆਇਆ ਤੇ ਪੰਜਾਬੀ 'ਚ ਲਿਖਾਇਆ ਗਿਆ। ਜਥੇਦਾਰ ਨੂੰ ਇਹਨਾਂ ਨੇ ਚੰਡੀਗੜ੍ਹ ਆਪਦੀ ਕੋਠੀ ਸੱਦ ਕੇ ਉੱਥੇ ਵੱਡੇ ਬਾਦਲ ਨੇ ਤੇ ਛੋਟੇ ਬਾਦਲ ਨੇ, ਨਾਲ ਇਹਨਾਂ ਦਾ ਸੀਗਾ ਸਲਾਹਕਾਰ, ਮੀਡੀਆ ਸਲਾਹਕਾਰ ਬੈਂਸ ਸਾਹਿਬ ਉੱਥੇ ਸੀਗਾ ਤੇ ਇੱਕ ਅੱਧਾ ਬੰਦਾ ਹੋਰ ਸੀ। ਇਹਨਾਂ ਅਕਾਲੀਆਂ ਜੋ ਬਾਕੀਆਂ ਜਿਹੜੇ ਬਾਗੀ ਹੋਏ ਨੇ, ਕੋਈ ਉੱਥੇ ਬੰਦਾ ਨਹੀਂ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਫਿਲਮ ਰਿਲੀਜ਼ ਕਰਾਉਣ ਵਾਸਤੇ ਜੋ ਕੁਛ ਮਾਫੀਨਾਮਾ ਉੱਥੇ ਲਿਖ ਕੇ ਦਿੱਤਾ, ਜਥੇਦਾਰ ਸਾਹਿਬ ਅਕਾਲ ਤਖਤ ਨੂੰ ਮੈਂ ਕੁਛ ਨਹੀਂ ਕਹਿੰਦਾ ਹੈਗਾ, ਉਹ ਤਾਂ ਸਾਡੀ ਮਹਾਨ ਹਸਤੀ ਆ। ਜਥੇਦਾਰ ਸਾਹਿਬ ਇਹਨਾਂ ਦੇ ਗੀਸੀਆਂ 'ਚ ਨਿਕਲਦੇ ਰਹੇ ਨੇ, ਇਹਨਾਂ ਦੇ ਗੀਸੀਆਂ 'ਚ ਪਾਏ ਹੁੰਦੇ ਸੀਗੇ। ਉਹਨਾਂ ਦਾ ਸੰਘੀ ਘੁੱਟ ਕੇ ਜਥੇਦਾਰ ਦੀ ਇਹਨਾਂ ਨੇ ਲਿਖਵਾਇਆ ਸਾਰਾ ਕੁਛ ਉੱਥੇ। ਨੰਬਰ 2 ਤੇ ਆ ਜਾਓ, ਜਦੋਂ ਗੋਲੀ ਚਲਾਈ ਧਰਨੇ ਤੇ ਬੈਠੇ ਸੀ ਲੋਕ ਸ਼ਾਂਤੀਪੂਰਵਕ, ਰਾਤ ਨੂੰ 1 ਵਜੇ, 2 ਵਜੇ, 3 ਵਜੇ ਤੱਕ ਗੱਲ ਹੁੰਦੀ ਰਹੀ ਪ੍ਰਕਾਸ਼ ਸਿੰਘ ਬਾਦਲ ਦੀ, ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਦੀ। ਇਹਨਾਂ ਨੇ ਪੁਲਿਸ ਨੂੰ ਆਰਡਰ ਦਿੱਤਾ ਦੋਨਾਂ ਨੇ, ਪਿਓ ਪੁੱਤਾਂ ਨੇ। ਤੇ ਤੀਜਾ ਬੰਦਾ ਇਹਨਾਂ 'ਚ ਕੋਈ ਨਾ ਬਾਗੀਆਂ 'ਚੋਂ ਕੋਈ ਇਨਵੋਲਵ ਨਹੀਂ ਸੀਗਾ। ਹਾਂ, ਜਿਹੜੀਆਂ ਗੱਲਾਂ ਕਿਤੇ ਨਸ਼ੇ ਪੱਤੇ ਕੀਤੇ ਜਾਂ ਇਹਨਾਂ ਨੇ ਪੈਸੇ ਕਮਾਏ, ਵੱਖਰੀਆਂ ਗੱਲਾਂ ਨੇ, ਪਰ ਇਹ ਬਲੰਡਰ ਗਲਤੀਆਂ 'ਚ ਦੋਨੇ ਪਿਓ ਪੁੱਤ ਹੀ ਬਾਕੀਆਂ 'ਚ ਕੋਈ ਨਹੀਂ ਸੀਗਾ।
ਅੱਛਾ, ਐਨੀਵੇ, ਅੱਛਾ, ਇੱਕ ਸੈਕਿੰਡ,
ਇੱਕ ਮਿੰਟ ਬਾਈ।
ਭਾਜੀ
ਅਸੀਂ ਗੱਲ ਕਰਨੀ ਚਾਹਾਂਗੇ ਇਸ ਕਾਲਰ ਨੂੰ, ਦੱਸ ਦਈਏ।
ਮੈਂ ਬੋਲਾਂ ਕੁਛ?
ਹਾਂਜੀ, ਤੁਸੀਂ ਬੋਲੋ, ਇਸ ਕਾਲਰ ਨੂੰ ਅਸੀਂ ਆਫ ਕਰ ਰਹੇ ਹਾਂ। ਹਾਂਜੀ
ਭਾਜੀ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਹੀ ਤਾਂ ਮਾਫੀ ਮੰਗ ਰਿਹਾ ਉਹ।
ਤਾਈ ਤਾਂ 10 ਸਾਲ ਸੱਤਾ ਤੋਂ ਬਾਹਰ ਰਹੇ ਨੇ ਉਹ ਲੋਕ। ਮੈਂ ਉਹੀ ਤਾਂ ਕਹਿ ਰਿਹਾ ਵੀ ਜਿਹੜੇ ਕਸੂਰਵਾਰ ਨੇ ਸਾਰੇ ਨੇ, ਰਾਜ ਤਾਂ ਇਕੱਠੇ ਕੀਤਾ। ਰਹਿ ਗਈ ਨਸ਼ਿਆਂ ਦੀ ਗੱਲ ਭਾਜੀ, ਉਸ ਤੋਂ ਬਾਅਦ 5 ਸਾਲ ਤੱਕ ਕੈਪਟਨ ਅਮਰਿੰਦਰ ਸਾਹਿਬ ਰਹੇ ਔਰ 3 ਸਾਲ ਤੋਂ ਝਾੜੂ ਵਾਲੇ ਨੇ। ਇਹਨਾਂ ਨੂੰ ਪੁੱਛੋ ਜੀ, ਇਹਨਾਂ ਨੇ ਕਿਹੜੇ ਨਸ਼ੇ ਬੰਦ ਕੀਤੇ? ਮੈਂ ਉਹੀ ਤਾਂ ਕਹਿ ਰਿਹਾ, ਜਵਾਨੀ ਤੇ ਕਿਸਾਨੀ ਇਹ ਰੋਲ ਕੇ ਰੱਖਤੀ ਇਹ ਨੇਤਾ ਨੇ, ਅੱਜ ਦੇ ਸਿਆਸਤਦਾਨਾਂ ਨੇ। ਮੈਂ ਉਹੀ ਕਹਿ ਰਿਹਾ
ਜੀ। ਹੁਣ ਸਵਾਲ ਇਹ ਪੈਦਾ ਹੁੰਦਾ ਰੌਕੀ ਜੀ, ਜੇ ਇਹ ਕਹਿੰਦੇ ਕਿ ਸਰ ਦੋ ਬੰਦੇ ਸੀ ਜਾਂ ਤਿੰਨ ਬੰਦੇ ਸੀ, ਬਾਕੀ ਕਿੱਥੇ ਸੀਗੇ? ਤਾਂ ਉਸ ਵੇਲੇ ਜੇ ਮਾਫੀ ਮੰਗਾਈ ਗਈ ਆ ਤਾਂ ਉਦੋਂ ਇਹਨਾਂ ਨੇ ਉਸ ਵੇਲੇ ਰਿਜ਼ਾਈਨ ਕਿਉਂ ਨਹੀਂ ਕੀਤਾ? ਤੇ ਉਦੋਂ ਬੀਬੀ ਜਗੀਰ ਕੌਰ ਹੋਈ, ਚੰਦੂ ਮਾਜਰਾ ਹੋਇਆ ਜਾਂ ਢੀਂਡਸਾ ਹੋਇਆ, ਢੀਂਡਸਾ ਦਾ ਮੁੰਡਾ ਹੋਇਆ, ਇਹਨਾਂ ਨੇ ਉਸ ਵੇਲੇ ਰਿਜ਼ਾਈਨ ਕਿਉਂ ਨਹੀਂ ਕੀਤਾ ਕਿ ਭਾਈ ਤੂੰ ਸਾਡੇ ਤੋਂ ਪੁੱਛੇ ਤੋਂ ਬਗੈਰ?
ਭਾਜੀ, ਉਹੀ ਤਾਂ ਮੈਂ ਕਹਿ ਰਿਹਾ ਵੀ ਉਸ ਟਾਈਮ ਰੌਲਾ ਇਹਨਾਂ ਨੇ ਕਿਉਂ ਨਹੀਂ ਪਾਇਆ, ਕਿਉਂ ਨਹੀਂ ਸਵਾਲ ਚੱਕੇ,
ਕਿਉਂਕਿ ਉਸ ਵੇਲੇ ਕੁਰਸੀ ਸੀ,
ਕਿਉਂ ਨਹੀਂ ਛੱਡ ਕੇ ਗਏ ਅਕਾਲੀ ਦਲ?
ਉਸ ਵੇਲੇ ਕੁਰਸੀ ਸੀ, ਕੁਛ ਨਸ਼ਾ ਸੀ, ਉਸ ਵੇਲੇ ਸਿਕਿਉਰਿਟੀਆਂ ਸੀ, ਉਸ ਵੇਲੇ ਪੈਸੇ ਬਣਾ ਰਹੇ ਸੀ, ਲੋਕਾਂ ਦੀ ਜ਼ਮੀਨਾਂ ਤੇ ਕਬਜ਼ਾ ਕਰ ਰਹੇ ਸੀ।
ਉਸ ਟਾਈਮ ਸਿਕਿਉਰਿਟੀ, ਮੈਂ ਭਾਜੀ ਉਹੀ ਕਹਿ ਰਿਹਾ, ਮੈਂ ਨਾ ਤਾਂ ਕਿਸੇ ਅਕਾਲੀ ਦਲ ਦੇ ਕਿਸੇ ਨੇਤਾ ਨੂੰ ਸਰਟੀਫਿਕੇਟ ਦੇ ਰਿਹਾ, ਨਾ ਮੇਰੀ ਔਕਾਤ। ਅਕਾਲੀ ਦਲ ਦੀ ਸਾਰੀ ਗੱਲਾਂ ਮੇਰੇ ਸਰ ਮਾਥੇ। ਮੈਨੂੰ ਅੱਜ ਅਕਾਲ ਤਖਤ ਕਹੇ ਆ ਕੇ ਸੇਵਾ ਕਰ, ਮੈਂ ਸੇਵਾ ਕਰਾਂਗਾ ਜਾ ਕੇ, ਨੰਗੇ ਨੰਗੇ ਪੈਰੀ ਜਾਊਂਗਾ। ਮੇਰੇ ਲਈ ਸਭ ਕੁਝ ਹੈ ਗੁਰੂ ਸਾਹਿਬਾਨ। ਅੱਜ ਆਪਾਂ ਜਿੰਦਾ ਹੈ ਨਾ, ਜਿਹੜੇ ਨਾਰਥ ਜ਼ੋਨ ਦੇ ਹਿੰਦੂ ਹੈ ਉਹ ਗੁਰੂਆਂ ਕਰਕੇ ਹੈ ਭਾਜੀ। ਨਹੀਂ ਸਾਡਾ ਤਾਂ ਧਰਮ ਪਰਿਵਰਤਨ ਕਰਾ ਦੇਣਾ ਸੀਗਾ, ਅਸੀਂ ਗੁਰੂਆਂ ਕਰਕੇ ਆ।
ਜੀ। ਰੌਕੀ ਜੀ, ਹੁਣ ਤੱਕ ਤੁਸੀਂ
ਵੀ ਜਿਹੜੀ ਗਲਤੀ ਹੋਈ ਹੈ, ਮੈਂ ਉਹੀ ਕਹਿਣਾ ਚਾਹ ਰਿਹਾ ਭਾਜੀ, ਇਹਨੂੰ ਵੀ ਭਾਜੀ ਨੂੰ ਵੀ ਕਹਿ ਰਿਹਾ ਵੀ ਜਿਹੜੀ ਸਜ਼ਾ ਹੈ ਉਹ ਸਾਰਿਆਂ ਨੂੰ ਦਿਓ, ਇਕੱਲੇ ਸੁਖਬੀਰ ਨੂੰ ਨਹੀਂ। ਤਾਂ ਹੀ ਸਮੱਸਿਆ ਦਾ ਸਮਾਧਾਨ ਹੈ। ਗੁਰਬਾਣੀ ਨੇ ਸਾਫ਼ ਸਾਫ਼ ਲਿਖਿਆ, ਜਿਹੜਾ ਨੀਵਾਂ ਹੋ ਕੇ ਆ ਗਿਆ ਉਹਨੂੰ ਮਾਫ ਕਰ ਦਿਓ
ਸਜ਼ਾ ਦੇ ਹੱਕਦਾਰ ਇਹ ਸਾਰੇ ਨੇ। ਸਾਰੇ ਕੌਣ ਨੇ? ਜਿਹੜੇ ਕਿ ਉਸ ਵੇਲੇ ਜੋ ਉਸ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਮਿਨਿਸਟਰ ਸੀ ਜਾਂ ਡਿਪਟੀ ਮਿਨਿਸਟਰ ਸੀ, ਸਾਰੇ।
ਸਾਰੇ ਨੇ। ਯੈਸ ਯੈਸ, ਬਸ ਬਸ, ਮੇਰਾ ਇਹੀ ਕਹਿਣਾ ਹੈ ਬਈ ਸਜ਼ਾ ਦੇ ਹੱਕਦਾਰ ਸਾਰੇ ਨੇ।
ਬਿਲਕੁਲ ਸਹੀ ਗੱਲ ਕੀਤੀ ਹੈ ਔਰ ਤੁਹਾਡੀ ਆਵਾਜ਼ ਨੇ ਅਤੇ ਤੁਹਾਡੀ ਦੇਖਿਆ ਜਾਵੇ ਕਿ ਅੰਦਾਜ਼ ਨੇ ਅਤੇ ਤੁਹਾਡੀ ਕਲਮ ਨੇ ਜੋ ਲਿਖਿਆ, ਅਸੀਂ ਉਹਨੂੰ ਸਤਿਕਾਰ ਕਰਦੇ ਹਾਂ। ਅਗਲੇ ਸਾਲ ਵਿੱਚ ਹੋ ਰਹੇ ਸ਼ੋਅ ਦੇ ਵਿੱਚ
ਉਹ ਭਾਜੀ ਪੰਜਾਬੀਆਂ ਨੂੰ ਮੈਂ ਇਹ ਕੀ ਕਹਿਣਾ ਚਾਹੂੰਗਾ, ਬਿਨਾਂ ਅਕਾਲੀ PUNJAB ਖਾਲੀ ਲੱਗਦਾ ਏ, ਅੱਜ ਨੇਤਾ ਕਰਨ ਡਰਾਮੇ ਆਸਰਾ ਰੱਬ ਦਾ ਏ।
ਕਮਾਲ ਕਰ ਗਏ
ਅਕਾਲੀ ਦਲ ਤੋਂ ਬਗੈਰ ਤਾਂ PUNJAB ਭਾਜੀ ਖਾਲੀ ਲੱਗ ਰਿਹਾ, ਫਿਰ ਤਾਂ ਸਾਰੇ ਹੀ ਲੋਕਾਂ ਨੇ ਜਾ ਕੇ, ਨੇਤਾ ਨੇ ਦਿੱਲੀ ਜਾ ਕੇ ਨਤਮਸਤਕ ਹੋਣਾ। ਪੰਜਾਬੀ ਹੈ ਜਿਹੜਾ ਪੰਜਾਬੀਆਂ ਦੀ ਗੱਲ ਕਰਦਾ ਹੈ। ਮੈਂ ਤਾਂ ਕਹਿ ਰਿਹਾ ਸਾਰੇ ਪੰਜਾਬੀ ਇਕੱਠੇ ਹੋ ਕੇ ਫੇਰ ਅਕਾਲੀ ਦਲ ਨੂੰ ਚਮਕਾਓ, ਫੇਰ ਸੱਤਾ ਤੇ ਆਓ। ਮੈਂ ਇਹ ਕਹਿ ਰਿਹਾ ਭਾਜੀ,
ਰੌਕੀ ਜੀ। ਮਿੱਤਲ ਸਾਹਿਬ, ਤੁਸੀਂ ਹੁਣ ਤੱਕ ਜੋ ਵੀ ਪੇਸ਼ ਕੀਤਾ, ਵਿਅੰਗ ਵੀ ਕੱਸੇ ਨੇ ਵੱਖ-ਵੱਖ ਪਾਰਟੀਆਂ ਤੇ, ਵੱਖ-ਵੱਖ ਪੋਲੀਟੀਕਲ ਲੋਕਾਂ ਤੇ, ਅਸੀਂ ਆਸ ਕਰਦੇ ਹਾਂ ਔਰ ਸਾਨੂੰ ਇੱਕ ਇਨਵੀਟੇਸ਼ਨ ਦੇ ਰਹੇ ਹਾਂ ਕੈਨੇਡਾ ਆਉਣ ਲਈ, ਤੁਸੀਂ ਪ੍ਰਵਾਨ ਕਰੋਗੇ?
ਮੈਂ ਜ਼ਰੂਰ ਆਉਂਗਾ ਭਾਜੀ।
ਇੰਨੇ ਪਿਆਰੇ ਪਿਆਰੇ ਲੋਕ ਨੇ, ਮੇਰੇ ਬ੍ਰਦਰ ਵੀਰ ਨੇ, ਮੈਂ ਉਹਨਾਂ ਦੇ ਦਰਸ਼ਨ ਕਰਨ ਜ਼ਰੂਰ ਆਊਂਗਾ।
ਮਿਹਰਬਾਨੀ, ਤੁਸੀਂ ਇਨਵੀਟੇਸ਼ਨ ਕਬੂਲ ਕੀਤਾ ਔਰ ਅਗਲੇ ਸਾਲ ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਫੰਕਸ਼ਨ ਜਿਹੜਾ ਆ ਪਰਿਵਾਰਾਂ ਵਾਸਤੇ ਅਰੇਂਜ ਰਹੇ ਹਾਂ।
ਜਦੋਂ ਤੁਸੀਂ ਇੰਡੀਆ ਆਓਗੇ, ਮੈਨੂੰ ਜ਼ਰੂਰ ਦੱਸਣਾ, ਮੈਂ ਮਿਲਣ ਆਊਂਗਾ ਤੁਹਾਡੇ ਘਰੇ ਆਪਣੇ ਆ ਕੇ ਜਾ ਕੇ।
ਜੀ ਹਾਂ, ਔਰ ਕੈਨੇਡਾ ਦੇ ਵਿੱਚ ਜਿਹੜਾ ਸ਼ੋਅ ਹੋ ਰਿਹਾ ਉਹਦੇ ਵਿੱਚ ਤੁਸੀਂ ਸਾਡੇ ਚੀਫ ਗੈਸਟ ਹੋਵੋਗੇ। ਕਬੂਲ ਕਰੋ ਸਾਡਾ ਇਨਵੀਟੇਸ਼ਨ, ਸਾਡਾ ਇਹ ਸੱਦਾ ਪੱਤਰ।
ਮੈਂ ਜ਼ਰੂਰ ਆਊਂਗਾ ਭਾਜੀ, ਜ਼ਰੂਰ ਆਊਂਗਾ।
ਮਿਹਰਬਾਨੀ, ਬਹੁਤ ਸ਼ੁਕਰੀਆ। ਅਸੀਂ ਤੁਹਾਡੇ ਤੋਂ ਆਗਿਆ ਲੈਂਦੇ ਹਾਂ ਤੇ ਤੁਹਾਡੇ ਬੋਲਾਂ ਨੂੰ ਫਿਰ ਦੁਬਾਰਾ ਅਸੀਂ ਪੇਸ਼ ਕਰ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ ਰੌਕੀ ਮਿੱਤਲ ਸਾਹਿਬ। ਜ਼ਿੰਦਾਬਾਦ, ਭਾਰਤ ਜ਼ਿੰਦਾਬਾਦ, ਹਿੰਦੁਸਤਾਨ ਜ਼ਿੰਦਾਬਾਦ।
ਸਤਿ ਸ਼੍ਰੀ ਅਕਾਲ।
ਖੇਡਣ ਜਿਹੜੇ ਹੱਥ ਬੇਗਾਨੇ, ਮਰੀ ਉਹਨਾਂ ਦੀ ਮੱਤ ਹੈ। ਯਾਰੀ ਚ ਗਦਾਰੀ ਲੋਕੋ, ਯਾਰੀ ਚ ਗਦਾਰੀ ਲੋਕੋ, ਦਿੰਦੀ ਸੀਨਾ ਚੀਰ ਓਏ। ਔਖੇ ਵੇਲੇ ਛੱਡ ਗਏ ਉਹਨਾਂ ਦੇ ਮਰ ਗਏ ਜ਼ਮੀਰ ਓਏ।